ਜਿਹੜਾ ਵੀ ਮੇਨ ਆਰਗਨ ਹੈ ਨਾ ਬੋਡੀ ਦਾ, ਉਹਦੇ ਵਿੱਚੋਂ ਇੱਕ ਆਰਗਨ ਹੈ ਹਾਰਟ। ਹਾਰਟ ਦੀ ਖਾਸੀਅਤ ਕੀ ਹੈ? ਉਹ ਤੁਹਾਡੇ ਵਾਸਤੇ ਨਾ 24 ਘੰਟੇ 70 ਸਾਲ, 80 ਸਾਲ ਜਿੰਨੀ ਉਮਰ ਹੈ, ਉਹ ਕੰਮ ਕਰਦਾ ਹੈ।
ਕੰਮ ਕਰਦਾ ਹੈ।
ਉਹ ਤੁਹਾਨੂੰ ਨਹੀਂ ਕਹਿੰਦਾ ਵੀ ਇੱਕ ਸਕਿੰਟ ਮੈਨੂੰ ਰੈਸਟ ਦੇ ਦਿਓ। ਰੱਬ ਨੇ ਇੰਨੀ ਨਾਯਾਬ ਮਸ਼ੀਨ, ਮੋਟਰ ਤੁਹਾਡੇ ਅੰਦਰ ਲਾਈ ਹੈ, ਤੁਸੀਂ ਉਹਦੇ ਵਾਸਤੇ ਕਦੀ ਸਰਵਿਸ ਦੇ ਬਾਰੇ ਸੋਚਿਆ? ਤੁਹਾਡਾ ਸਕੂਟਰ ਹੈ, ਮੋਟਰਸਾਈਕਲ ਹੈ, ਤੁਹਾਡੇ ਪਾਣੀ ਦਾ ਪੰਪ ਹੈ, ਉਹਦੀ ਸਰਵਿਸ ਕਰਾਉਂਦੇ ਹੋ, ਉਹ ਸੜ ਜਾਂਦਾ ਹੈ। ਤੁਹਾਡਾ ਮੋਟਰਸਾਈਕਲ, ਕਾਰ ਦਾ ਇੰਜਨ ਹਰ 10,000 ਕਿਲੋਮੀਟਰ ਬਾਅਦ ਸਰਵਿਸ ਮੰਗਦਾ ਹੈ। ਕੀ ਤੁਸੀਂ ਇਹ ਸੋਚਿਆ ਵੀ ਇਹ ਮਹੀਨਾ ਹੋ ਗਿਆ ਇਹਨੂੰ ਮੇਰੇ ਵਾਸਤੇ ਧੜਕਦੇ, ਇਹਦੀ ਸਰਵਿਸ ਕਰਦਾ, ਸਾਲ ਹੋ ਗਿਆ ਸਰਵਿਸ ਕਰਾ ਲਾਂ, 25 ਸਾਲ ਹੋ ਗਏ ਮੈਂ ਸਰਵਿਸ ਕਰਾ ਲਾਂ, ਮੇਰੀ 70 ਸਾਲ ਉਮਰ ਹੈ, ਮੈਂ ਸਰਵਿਸ ਕਰਾ ਨਹੀਂ ਸੋਚਿਆ। ਕਿਹੜੀ ਚੀਜ਼ ਹੈ ਜਿਹਦੀ ਸਰਵਿਸ ਨਹੀਂ ਹੁੰਦੀ, ਦੱਸੋ? ਅੱਖਾਂ ਹੈ, ਤੁਸੀਂ ਵਾਸ਼ ਕਰਦੇ ਹੋ?
ਠੀਕ ਹੈ ਜੀ।
ਮੂੰਹ ਦੇ ਉੱਤੇ ਘੱਟਾ ਮਿੱਟੀ ਚੜ੍ਹ ਗਈ, ਪਤਾ ਨਹੀਂ ਕਿਹੜੇ ਕਿਹੜੇ ਫੇਸ ਕਰੀਮਾਂ, ਵਾਸ਼ ਯੂਜ਼ ਕਰਦੇ ਹੋ ਤੁਸੀਂ।
ਠੀਕ ਹੈ, ਉਹ ਧੋ ਲਿਆ।
ਨਿੰਮ ਨਹੀਂ ਯੂਜ਼ ਕਰੋਗੇ ਤੁਸੀਂ?
ਹੁਣ ਤਾਂ ਅਸੀਂ ਤੁਹਾਡੇ ਲਈ ਕਰਦੇ ਹਾਂ।
ਹਾਂ, ਨਿੰਮ ਨਹੀਂ ਯੂਜ਼ ਕਰੋਗੇ, ਹਲਦੀ ਨਹੀਂ ਯੂਜ਼ ਕਰੋਗੇ, ਚੰਦਨ ਨਹੀਂ ਯੂਜ਼ ਕਰੋਗੇ। ਕਰੀਮ ਜਿਹੜੀ ਹੈ ਕਿ ਹੈ ਨਾ, इसके अंदर नीम की ताकत है, इसके अंदर चंदन की ताकत है, इसके अंਦਰ ਐਲੋਵੀਰਾ ਹੈ, ਉਹ ਵਰਤੋਗੇ। ਨੇਚਰ ਨੇ, ਠੰਡ ਆਂਦੀ ਹੈ, ਸਰਦੀ ਆਂਦੀ ਹੈ, ਸਕਿਨ ਉਤਰ ਜਾਂਦੀ ਹੈ, ਉਹਦਾ ਧਿਆਨ ਰੱਖੋਗੇ। ਬੈਕਟੀਰੀਆ ਨੱਕ 'ਚ ਜਾਂਦੇ ਹੈ, ਉਹਦੇ ਵਾਸਤੇ ਵੀ ਜ਼ੁਕਾਮ ਲੱਗ ਜਾਂਦਾ ਹੈ, ਵਾਲ ਹੁੰਦੇ ਆ, ਕੋਈ ਚੀਜ਼ ਅੰਦਰ ਨਾ ਜਾਵੇ, ਉਹਦਾ ਵੀ ਧਿਆਨ ਰੱਖੋ। ਹਾਰਟ ਵਾਸਤੇ ਤੁਸੀਂ ਕਰਦੇ ਕੀ ਹੋ, ਮੈਨੂੰ ਇਹ ਤੇ ਦੱਸੋ। ਲੀਵਰ ਵਾਸਤੇ ਕੀ ਕਰਦੇ ਹੋ ਤੁਸੀਂ? ਕਿਡਨੀ ਵਾਸਤੇ ਕੀ ਕਰਦੇ ਹੋ? ਫਿਰ ਜਦੋਂ ਖਰਾਬ ਹੁੰਦਾ ਹੈ, ਫਿਰ ਤੁਸੀਂ ਕਹਿੰਦੇ ਹੋ ਵੀ ਹੁਣ ਰੱਬ ਨੇ ਤੇ ਇੰਨਾ ਨਾਯਾਬ ਤੋਹਫਾ ਦਿੱਤਾ ਸੀ, ਖਰਾਬ ਹੋ ਗਿਆ। ਇਹਦੀ ਸਰਵਿਸ ਕਰਨਾ ਬਹੁਤ ਜ਼ਰੂਰੀ ਹੈ, ਚਾਹੇ ਉਹ ਤੁਹਾਡਾ ਫੇਫੜਾ ਹੈ, ਚਾਹੇ ਉਹ ਹਾਰਟ ਹੈ, ਚਾਹੇ ਉਹ ਕਿਡਨੀ ਹੈ, ਚਾਹੇ ਉਹ ਲੀਵਰ ਹੈ, ਕੋਈ ਵੀ ਆਰਗਨ ਹੈ ਤੁਹਾਡੀ ਬੋਡੀ ਦਾ, ਉਹਦੀ ਸਰਵਿਸ ਜ਼ਰੂਰ ਕਰੋ। ਵਾਢਾ ਲਾ ਲੈਂਦੇ ਆਪਾਂ, ਦੱਸੋ ਕਿਹੜੇ ਆਰਗਨ ਤੋਂ ਸ਼ੁਰੂ ਕਰਨਾ ਹੈ, ਸਭ ਦੀ ਸਰਵਿਸ ਕਰਾਂਗੇ ਅੱਜ ਆਪਾਂ। ਕਿਡਨੀ ਦਾ ਕੰਮ ਹੈ ਖੂਨ ਨੂੰ ਸਾਫ਼ ਕਰਨਾ। ਖੂਨ ਨੂੰ ਸਾਫ਼ ਕਰੇਗਾ, ਪਿਸ਼ਾਬ ਬਾਹਰ ਕੱਢ ਦੇਗਾ, ਉਹਦੇ ਚ ਵੇਸਟ ਹੈ।
ਠੀਕ ਹੈ।
ਇਹੀ ਕੰਮ ਸਾਡੀ ਸਕਿਨ ਕਰਦੀ ਹੈ। ਜਿਹੜਾ ਵੀ ਮੇਨ ਆਰਗਨ ਹੈ ਨਾ ਬੋਡੀ ਦਾ, ਉਹਦੇ ਵਿੱਚੋਂ ਇੱਕ ਆਰਗਨ ਹੈ ਹਾਰਟ।
ਠੀਕ ਹੈ।
ਹਾਰਟ ਦੀ ਸਰਵਿਸ ਵਾਸਤੇ ਇਹ ਨੁਸਖਾ ਜਿਹੜਾ ਹੈ, ਇਹਨੂੰ ਸੇਵ ਕਰ ਲਓ, ਸ਼ੇਅਰ ਕਰ ਦਿਓ ਜਿਹਨੂੰ ਵੀ ਹਾਰਟ ਦੀ ਪ੍ਰੋਬਲਮ ਹੈ, ਜਿਹਨੂੰ ਸਟੰਟ ਵਾਸਤੇ ਕਹਿ ਦਿੱਤਾ, ਜਿਹਦੇ ਕੋਲੇਸਟ੍ਰੋਲ ਜਮ੍ਹਾਂ ਹੋ ਰਿਹਾ ਹੈ, ਜਿਹਨੂੰ ਬੀਪੀ ਬਣਦਾ ਹੈ, ਜਿਹਨੂੰ ਐਸਿਡਿਟੀ ਹੈ, ਗੈਸ ਹੈ।
ਠੀਕ ਹੈ।
ਇਸ ਫਾਰਮੂਲਾ ਸਾਰਾ ਉਹਦੇ ਤੇ ਕੰਮ ਕਰੇਗਾ। ਹਾਰਟ ਦੀ ਪ੍ਰੋਬਲਮ ਵਾਸਤੇ ਰਾਮਬਾਣ ਫਾਰਮੂਲਾ, ਜਿਹੜਾ ਮੈਂ ਪਹਿਲੇ ਵੀ ਦੱਸਿਆ ਕਈ ਵਾਰੀ। ਸੇਬ ਦਾ ਸਿਰਕਾ, ਅਦਰਕ, ਨਿੰਬੂ ਤੇ ਲਸਣ, ਚਾਰ ਚੀਜ਼ਾਂ ਲੈਣੀਆਂ।
ਠੀਕ ਹੈ। ਠੀਕ ਹੈ। ਠੀਕ ਹੈ।
ਅਦਰਕ ਦਾ ਜੂਸ ਇੱਕ ਗਲਾਸ, ਨਿੰਬੂ ਦਾ ਜੂਸ ਇੱਕ ਗਲਾਸ, ਲਸਣ ਦਾ ਜੂਸ ਇੱਕ ਗਲਾਸ ਤੇ ਸੇਬ ਦਾ ਸਿਰਕਾ ਇੱਕ ਗਲਾਸ। ਚਾਰ ਗਲਾਸ ਹੋ ਗਏ ਤੁਹਾਡੇ ਕੋਲ। ਚਾਰੋਂ ਗਲਾਸ ਇਕੱਠੇ ਕਰ ਲਓ ਬਰਤਨ ਵਿੱਚ, ਧੀਮੀ ਆਂਚ ਤੇ ਉਹਨੂੰ ਗਰਮ ਕਰਨ ਲੱਗ ਜਾਓ।
ਠੀਕ ਹੈ।
ਜਦੋਂ ਚਾਰ ਗਲਾਸ ਦੇ ਤਿੰਨ ਗਲਾਸ ਰਹਿ ਜਾਣ, ਇੱਕ ਗਲਾਸ ਉੱਡ ਜੇ, ਉਹਦਾ ਸੇਵਨ ਕਰਨਾ ਸ਼ੁਰੂ ਕਰੋ। ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ। ਇੱਕ ਗਲਾਸ ਪਾਣੀ ਲਿੱਤਾ, ਉਹਦੇ 'ਚ ਇੱਕ ਚਮਚ ਇਹ ਪਾਇਆ, ਇਹਨੂੰ ਪੀਣ ਲੱਗ ਜਾਓ। ਤੁਹਾਨੂੰ ਕੋਲੇਸਟ੍ਰੋਲ ਨਹੀਂ ਹੋਏਗਾ, ਹਾਰਟ ਦੀ ਪ੍ਰੋਬਲਮ ਨਹੀਂ ਹੋਏਗੀ, ਬੀਪੀ ਨਹੀਂ ਵਧੇਗਾ। ਸਾਡੀ ਜਿੰਨੀ ਪ੍ਰੋਬਲਮ ਹੈ, ਚਾਹੇ ਉਹ ਲੀਵਰ ਦੀ ਪ੍ਰੋਬਲਮ ਹੈ, ਚਾਹੇ ਉਹ ਕਿਡਨੀ ਦੀ ਪ੍ਰੋਬਲਮ ਹੈ, ਚਾਹੇ ਉਹ ਹਾਰਟ ਦੀ ਪ੍ਰੋਬਲਮ ਹੈ, ਉਹਦੀ ਜੜ ਕਿੱਥੇ ਪਈ ਹੈ? ਭਾਵੇਂ ਉਹ ਗੋਡਿਆਂ ਦੀ ਪ੍ਰੋਬਲਮ ਹੈ, ਰੂਮੇਟੋਇਡ ਆਰਥਰਾਈਟਿਸ, ਉਹਦੀ ਜੜ ਪਈ ਹੈ ਢਿੱਡ 'ਚ।
ਠੀਕ ਹੈ। ਠੀਕ ਹੈ।
ਡਾਈਜੈਸ਼ਨ ਜਦੋਂ ਤੁਹਾਡਾ ਠੀਕ ਨਹੀਂ ਹੈ, ਗੰਦਾ ਕੋਲੇਸਟ੍ਰੋਲ ਬਣੇਗਾ। ਗੰਦਾ ਕੋਲੇਸਟ੍ਰੋਲ ਖਰਾਬ ਕਰੇਗਾ ਤੁਹਾਡੇ ਲੀਵਰ ਨੂੰ, ਖਰਾਬ ਕਰੇਗਾ ਤੁਹਾਡੇ ਹਾਰਟ ਨੂੰ। ਉੱਥੇ ਹੀ ਗੰਦਾ ਐਸਿਡ ਬਣੇਗਾ। ਗੰਦਾ ਐਸਿਡ ਤੁਹਾਡੇ ਬਲੱਡ ਦੀ ਐਸਿਡਿਟੀ ਵਧਾਏਗਾ, ਬੀਪੀ ਵਧਾਏਗਾ। ਬੀਪੀ ਵੱਧਦਾ ਹੀ ਤੁਹਾਡੀ ਕਿਡਨੀ ਖਰਾਬ ਹੋਣੀ ਸ਼ੁਰੂ ਹੋ ਜਾਏਗੀ, ਕਿਉਂਕਿ ਉੱਥੇ ਪ੍ਰੈਸ਼ਰ ਨਾਲ ਖੂਨ ਜਾਏਗਾ। ਉਹਦਾ ਕੰਮ ਹੈ ਛੰਨੀ ਵਾਲਾ ਖੂਨ ਨੂੰ ਸਾਫ਼ ਕਰਨਾ। ਉਹ ਛੰਨੀ ਤੇ ਗਰਮ ਚੀਜ਼ ਪਈ, ਤੇਜ਼ ਚੀਜ਼ ਪਏਗੀ, ਜਿਵੇਂ ਆਪਾਂ ਚਾਹ ਗਰਮ ਗਰਮ ਪਾਈਏ ਤੇ ਛੰਨੀ ਫਟ ਜਾਂਦੀ ਹੈ ਥੋੜੇ ਟਾਈਮ ਬਾਅਦ, ਐਵੇਂ ਹੀ ਜੋ ਪ੍ਰੈਸ਼ਰ ਨਾਲ ਕੋਈ ਚੀਜ਼ ਪਏਗੀ ਕਿਡਨੀ ਦੇ ਉੱਤੇ, ਉਹ ਕਿਡਨੀ ਨੂੰ ਫਾੜ ਦੇਗੀ, ਖਰਾਬ ਕਰ ਦੇਗੀ, ਕਿਡਨੀ ਡੈਮੇਜ ਹੋ ਜਾਏਗੀ। ਬੀਪੀ ਨੂੰ ਕੰਟਰੋਲ ਜਦੋਂ ਤੁਸੀਂ ਸਟਮਕ ਠੀਕ ਕਰ ਲਿਆ, ਉਹ ਹੋ ਜਾਏਗਾ। ਜਿਹੜਾ ਤੁਸੀਂ ਫਾਰਮੂਲਾ ਮੈਂ ਦੱਸਿਆ ਹੁਣ, ਇਹਦੀ ਵਰਤੋਂ ਕਰਨੀ ਹੈ। ਅਦਰਕ, ਲਸਣ, ਨਿੰਬੂ, ਸੇਬ ਦਾ ਸਿਰਕਾ। ਇਹਦੇ ਚ ਅਦਰਕ ਹੈ, ਡਾਈਜੈਸ਼ਨ ਨੂੰ ਠੀਕ ਕਰਦੀ ਹੈ। ਨਿੰਬੂ ਹੈ, ਡਾਈਜੈਸ਼ਨ ਨੂੰ ਠੀਕ ਕਰਦੀ ਹੈ। ਲਸਣ ਹੈ, ਡਾਈਜੈਸ਼ਨ ਨੂੰ ਠੀਕ ਕਰਦਾ ਹੈ। ਸੇਬ ਦਾ ਸਿਰਕਾ ਹੈ, ਵਿਨੇਗਰ, ਉਹ ਡਾਈਜੈਸ਼ਨ ਨੂੰ ਠੀਕ ਕਰਦਾ ਹੈ। ਇਹ ਠੀਕ ਕਰਦੇ ਹੈ, ਨਾਲੇ ਡਾਇਰੈਕਟ ਕੰਮ ਕਰਦਾ ਹੈ। ਲਸਣ ਡਾਇਰੈਕਟ ਕੰਮ ਕਰਦਾ ਹੈ ਕੋਲੇਸਟ੍ਰੋਲ ਤੇ, ਅਦਰਕ ਡਾਇਰੈਕਟ ਕੰਮ ਕਰਦਾ ਹੈ ਲੀਵਰ ਤੇ, ਨਿੰਬੂ ਡਾਇਰੈਕਟ ਕੰਮ ਕਰਦਾ ਹੈ ਲੀਵਰ ਤੇ, ਸੇਬ ਦਾ ਸਿਰਕਾ ਡਾਇਰੈਕਟ ਕੰਮ ਕਰਦਾ ਹੈ ਲੀਵਰ ਤੇ, ਕਿਡਨੀ ਤੇ। ਚਾਰੋਂ ਚੀਜ਼ਾਂ ਮਿਲ ਕੇ ਇੱਕ ਤੇ ਇੱਕ 1111 ਬਣ ਜਾਂਦੇ ਆ। ਦੇਖੋ, ਜਦੋਂ ਹਾਰਟ ਦੀ ਪ੍ਰੋਬਲਮ ਆਉਂਦੀ ਹੈ ਨਾ ਕਿਸੇ ਨੂੰ, ਜਦੋਂ ਆਯੁਰਵੇਦ ਵਾਲੇ ਪਾਸੇ ਜਾਂਦਾ ਹੈ, ਉਹਨੂੰ ਇੱਕ ਹੀ ਚੀਜ਼ ਯਾਦ ਆਉਂਦੀ ਹੈ, ਅਰਜੁਨ ਛਾਲ। ਅਰਜੁਨ ਛਾਲ ਲੈ ਲਓ ਜੀ, ਹਾਰਟ ਦੀ ਪ੍ਰੋਬਲਮ ਠੀਕ ਹੋ ਜਾਏਗੀ। ਅਰਜੁਨ ਛਾਲ ਲੈ ਲਓ, ਹਾਰਟ ਦੀ ਪ੍ਰੋਬਲਮ ਠੀਕ ਹੋ ਜਾਏਗੀ, ਕੋਲੇਸਟ੍ਰੋਲ ਠੀਕ ਹੋ ਜਾਏਗਾ। ਪਰ ਇਹਦੇ ਨਾਲ ਹੋਰ ਵੀ ਜੜੀ ਬੂਟੀਆਂ ਦੀ ਜ਼ਰੂਰਤ ਪੈਂਦੀ ਹੈ। ਅਰਜੁਨ ਛਾਲ, ਧਮਾਸਾ ਤੇ ਪੁਸ਼ਕਰ ਮੂਲ, ਇਹ ਤਿੰਨ ਚੀਜ਼ਾਂ। ਇਹ ਵੀਡੀਓ ਸੇਵ ਕਰ ਲਓ, ਸ਼ੇਅਰ ਜ਼ਰੂਰ ਕਰ ਦਿਆ ਜੇ, ਕਿਉਂਕਿ ਇਹ ਵੀਡੀਓ ਬਹੁਤ ਇੰਪੋਰਟੈਂਟ ਹੈ ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ। ਠੰਡ 'ਚ ਹਾਰਟ ਦੀ ਪ੍ਰੋਬਲਮ ਵੱਧ ਜਾਂਦੀ ਹੈ। ਜਿਵੇਂ ਹੀ ਹਾਰਟ ਦੀ ਪ੍ਰੋਬਲਮ ਠੰਡ ਵੱਧਦੀ ਹੈ, ਖੂਨ ਸਿਕੁੜਨਾ ਸ਼ੁਰੂ ਹੁੰਦਾ ਹੈ, ਸਾਡੇ ਬੋਡੀ ਦੇ ਔਰਗਨ ਸਿਕੁੜਨੇ ਸ਼ੁਰੂ ਹੁੰਦੇ ਆ, ਨਸਾਂ ਬੇਸਿਕਲੀ, ਤਾਂ ਕਿ ਸੇਕ ਅੰਦਰ ਪੂਰਾ ਰਵੇ, 37 ਡਿਗਰੀ ਟੈਂਪਰੇਚਰ ਰਵੇ ਬੋਡੀ ਦਾ।
ਠੀਕ ਹੈ।
ਉਹਦੇ ਵਾਸਤੇ ਖੂਨ ਗਰਮ ਹੋਣਾ ਵਾਸਤੇ ਸੁਕੜਦਾ ਹੈ, ਸਰੀਰ ਸੁਕੜਦਾ ਹੈ। ਉਹਦੇ 'ਚ ਹਾਰਟ ਦੀ ਪ੍ਰੋਬਲਮ ਵਧੇਗੀ। ਤੁਸੀਂ ਫਾਰਮੂਲਾ ਇਹਦਾ ਵਰਤੋਂ ਕਰਨਾ ਹੈ ਜਿਹਨੂੰ ਹਾਰਟ ਦੀ ਪ੍ਰੋਬਲਮ ਹੈ। ਅਰਜੁਨ ਛਾਲ, ਧਮਾਸਾ, ਪੁਸ਼ਕਰ ਮੂਲ, ਤਿੰਨਾਂ ਦਾ ਇੱਕ ਇੱਕ ਚਮਚ ਲੈ ਲਓ। ਇਹਨੂੰ ਰਾਤੀ ਪਾਣੀ 'ਚ ਭਿਗੋ ਕੇ ਰੱਖ ਦਿਓ, 800 ml ਪਾਣੀ 'ਚ। ਇਹਨੂੰ ਚੰਗੀ ਤਰ੍ਹਾਂ ਸਵੇਰੇ ਉਬਾਲ ਲਓ, ਜਦੋਂ ਪਾਣੀ 200 ml ਰਹਿ ਜੇ। ਇਹਨੂੰ ਚਾਹ ਸਮਝ ਕੇ ਪੀਣਾ ਹੈ ਤੁਸੀਂ।
ਕੀ ਬਾਤ!
ਰੋਜ਼ ਇਹਨੂੰ ਪੀਣ ਲੱਗ ਜਾਓ, ਤੁਹਾਨੂੰ ਸਾਰੀ ਉਮਰ ਹਾਰਟ ਦੀ ਤੇ ਪ੍ਰੋਬਲਮ ਨਹੀਂ ਹੁੰਦੀ। ਜਿਹੜੀ ਨਸ ਜਿਹਦੇ 'ਚ ਸਾਫ਼ ਖੂਨ ਚੱਲਦਾ ਹੈ, ਉਹਦੀ ਕੋਈ ਵੀ ਪ੍ਰੋਬਲਮ ਹੈ, ਉਹ ਨਹੀਂ ਹੋਏਗੀ। ਉਹਦੀ ਪ੍ਰੋਬਲਮ ਨੂੰ ਬਿਲਕੁਲ ਠੀਕ ਕਰਦਾ ਹੈ ਫਾਰਮੂਲਾ। ਚਵਨਪ੍ਰਾਸ਼ ਦੇ ਜਿਹੜੇ ਇਨਗਰੀਡੀਐਂਟਸ ਹੈ, ਉਹਦੇ 'ਚ ਜਿਵੇਂ ਆਂਵਲਾ ਹੈ ਮੇਨ ਇਨਗਰੀਡੀਐਂਟ, ਤੁਹਾਡੇ ਡਾਈਜੈਸ਼ਨ ਨੂੰ ਠੀਕ ਕਰੂਗਾ, ਲੀਵਰ ਨੂੰ ਠੀਕ ਕਰ ਦੂਗਾ। ਜਦੋਂ ਡਾਈਜੈਸ਼ਨ, ਲੀਵਰ ਠੀਕ ਹੈ, ਬੈਡ ਕੋਲੇਸਟ੍ਰੋਲ ਨਹੀਂ ਬਣੇਗਾ, ਹਾਰਟ ਠੀਕ ਰਹੇਗਾ।
ਠੀਕ ਹੈ।
ਉਹਦੇ ਚ ਗੋਖਰੂ ਹੈ। ਗੋਖਰੂ ਐਕਸਟਰਾ ਪਾਣੀ ਨੂੰ ਬੋਡੀ ਤੋਂ ਬਾਹਰ ਕੱਢਦਾ ਹੈ, ਕਿਡਨੀ ਨੂੰ ਮਜ਼ਬੂਤ ਕਰਦਾ ਹੈ। ਜਦੋਂ ਐਕਸਟਰਾ ਪਾਣੀ ਬੋਡੀ ਤੋਂ ਬਾਹਰ ਆ ਗਿਆ, ਹਾਰਟ ਦੇ ਉੱਤੇ ਲੋਡ ਨਹੀਂ ਪਿਆ, ਹਾਰਟ ਨੇ ਆਪਣੇ ਆਪ ਹੈਲਦੀ ਹੋ ਜਾਣਾ ਹੈ। ਉਹਦੇ ਚੋਂ ਸਾਰੀ ਜੜੀ ਬੂਟੀਆਂ ਹੈ ਜਿਹੜੀ ਲੀਵਰ, ਕਿਡਨੀ, ਹਾਰਟ ਨੂੰ ਬਚਾਉਂਦੀਆਂ ਹੈ। ਹਾਰਟ ਵਾਸਤੇ, ਲੀਵਰ ਵਾਸਤੇ, ਕਿਡਨੀ ਵਾਸਤੇ ਰਾਮਬਾਣ ਹੈ। ਇਹਦੀ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਅਗਰ ਰੈਗੂਲਰ ਖਾਣ ਲੱਗ ਜਾਓ, ਤੁਹਾਨੂੰ ਸਾਰੀ ਉਮਰ ਕਿਸੇ ਦਵਾਈ ਲੈਣ ਦੀ ਲੋੜ ਨਹੀਂ।
ਠੀਕ ਹੈ।
ਇੰਨਾ ਵਧੀਆ ਫਾਰਮੂਲਾ ਹੈ ਆਯੁਰਵੇਦ ਦਾ। ਚਵਨਪ੍ਰਾਸ਼ ਜ਼ਰੂਰ ਲੈਣਾ ਚਾਹੀਦਾ। ਇਸ ਟਾਈਮ ਆਂਵਲੇ ਦਾ ਸੀਜ਼ਨ ਹੈ। ਚਵਨਪ੍ਰਾਸ਼, ਸ਼ੁੱਧ ਚਵਨਪ੍ਰਾਸ਼ ਜ਼ਰੂਰ ਖਾਣਾ ਚਾਹੀਦਾ। ਅਸੀਂ ਜਿਹੜੀ ਕਿੱਟ ਬਣਾਈ ਹੈ, ਇਹ ਕਿੱਟ ਹੈਗੀ, ਇਹ ਹਾਰਟ ਨੂੰ ਪ੍ਰੋਟੈਕਟ ਕਰਨ ਵਾਸਤੇ ਵੀ ਕਿੱਟ ਹੈ। ਜਿਨ੍ਹਾਂ ਨੂੰ ਪ੍ਰੋਬਲਮ ਹੈਗੀ, ਉਹਨਾਂ ਵਾਸਤੇ ਇਹ ਕਿੱਟ ਹੈ। ਜਿਨ੍ਹਾਂ ਨੂੰ ਪ੍ਰੋਬਲਮ ਆ ਚੁੱਕੀ ਹੈ ਬਈ ਉਹਨਾਂ ਨੂੰ ਸਟੰਟ ਪੈਣ ਦੀ ਨੌਬਤ ਆ ਗਈ ਹੈ, ਡਾਕਟਰ ਨੇ ਕਹਿ ਦਿੱਤਾ ਹੈ, ਇਹ ਕਿੱਟ ਰੈਗੂਲਰ ਯੂਜ਼ ਕਰੇ, ਮਹੀਨੇ ਚ ਉਹਦਾ ਕੋਲੇਸਟ੍ਰੋਲ ਲੈਵਲ ਨਾਰਮਲ ਆ ਜਾਂਦਾ ਹੈ।
ਠੀਕ ਹੈ।
ਇੱਕ ਮਹੀਨੇ ਚ ਉਹਦੀ ਜਿਹੜੀ ਬਲੱਡ ਦੀ ਵੈਸਲਸ ਹੈ, ਜਿਹਦੇ ਚ ਆਰਥਰੋਸਕਲੇਰੋਸਿਸ ਹੋ ਗਿਆ, ਕੋਲੇਸਟ੍ਰੋਲ ਜਮ੍ਹਾਂ ਹੋ ਗਿਆ, ਉਹ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਕਿੱਟ ਹਾਰਟ ਦੇ ਉੱਤੇ ਕੰਮ ਕਰਦੀ ਹੈ ਔਰ ਕਾਰਗਰ ਕਿੱਟ ਹੈ ਬਿਲਕੁਲ। ਜਿਹੜੀ ਹਾਰਟ ਦੀ ਪ੍ਰੋਬਲਮਸ ਹੈ, ਬੀਪੀ ਹੈ ਜਾਂ ਕੋਲੇਸਟ੍ਰੋਲ ਵਧਿਆ ਹੋਇਆ ਹੈ ਜਾਂ ਹਾਰਟ ਦਾ ਬੀਟ ਮਿਸਿੰਗ ਹੈ ਕੋਈ, ਜਾਂ ਹਾਰਟ ਦੀ ਪੰਪਿੰਗ ਕਈਆਂ ਨੂੰ ਘੱਟ ਹੁੰਦੀ ਹੈ, ਮੇਰਾ ਇਜੈਕਸ਼ਨ ਫ੍ਰੈਕਸ਼ਨ ਹੀ 40% ਹੈ ਜੀ, 30% ਹੈ ਜੀ, ਉਹਦੇ ਉੱਤੇ ਇਹ ਕਿੱਟ ਕੰਮ ਕਰਦੀ। ਦੇਖੋ, ਮੈਨੂੰ ਮਿਲਣਾ ਹੈ, ਥੱਲੇ ਨੰਬਰ ਚੱਲ ਰਿਹਾ ਹੋਣਾ ਜੀ, ਇਸ ਨੰਬਰ ਦੇ ਉੱਤੇ ਕਾਲ ਕਰੋ, ਅਪਾਇੰਟਮੈਂਟ ਲਓ, ਅਪਾਇੰਟਮੈਂਟ ਲੈ ਕੇ ਮੈਨੂੰ ਮਿਲ ਸਕਦੇ ਹੋ। ਮਿਲਣਾ ਕੋਈ ਮੁਸ਼ਕਿਲ ਨਹੀਂ ਹੈ। ਅਗਰ ਬਹੁਤ ਦੂਰ ਰਹਿੰਦੇ ਹੋ, ਬਾਹਰ ਰਹਿੰਦੇ ਹੋ ਇੰਡੀਆ ਤੋਂ, ਇਸ ਨੰਬਰ ਤੇ ਬੁਕਿੰਗ ਕਰਵਾਓ। ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕਰ ਸਕਦੇ ਹੋ, ਵੀਡੀਓ ਕਾਲ ਕਰ ਸਕਦੇ ਹੋ WhatsApp ਦੇ ਉੱਤੇ। ਇੱਕ ਦੂਜੇ ਨੂੰ ਰੂਬਰੂ ਹੋ ਕੇ ਗੱਲ ਸਮਝ ਕੇ ਆਪਾਂ ਦਵਾਈ ਦੇ ਸਕਦੇ ਹਾਂ।